ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ ਵਰਮਾ, ਕਾਸਟ ਗੋਲਡ ਸਮਿਥ, ਸੁਨਿਆਰੇ ਨੇ, 1993 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਸਟੱਡੀ ਇਹਨਾਂ ਦੀ ਪਲੱਸ 2 ਹੈ। ਬਿਜ਼ਨਸ ਹੈ ਜੀ ਕਾਰ ਐਂਡ ਬਾਈਕ ਅਸੈਸਰੀਜ਼ ਦਾ, ਠੀਕ ਹੈ ਜੀ। ਮੋਡੀਫਿਕੇਸ਼ਨ ਸ਼ਾਪ ਹੈ ਇਹਨਾਂ ਦੀ। ਔਰ ਵੈਸ਼ਨੋ ਹੈ ਜੀ ਲੜਕਾ ਤੇ ਪਿਤਾ ਜੀ ਬਿਜ਼ਨਸ ਕਰਦੇ ਹੈ, ਮਾਤਾ ਜੀ ਹੋਮ ਮੇਕਰ ਹੈ, ਦੋ ਸਿਸਟਰ ਹੈ ਜੋ ਮੈਰਿਡ ਹੈ, ਤਿੰਨ ਬ੍ਰਦਰ ਹੈ ਜੋ ਵੱਖਰਾ ਵੱਖਰਾ ਘਰ ਹੈ ਤਿੰਨਾਂ ਭਰਾਵਾਂ ਦਾ, ਠੀਕ ਹੈ ਜੀ। ਔਰ ਕੰਮਕਾਜ ਵੀ ਵੱਖਰਾ ਵੱਖਰਾ। ਹੁਸ਼ਿਆਰਪੁਰ ਏਰੀਆ ਜੀ ਇਹਨਾਂ ਦਾ। ਲੜਕੀ ਚਾਹੀਦੀ ਘਰ ਸੰਭਾਲਣ ਵਾਲੀ ਹੋਵੇ, ਬੇਸ਼ੱਕ ਉਹਨੇ 10th ਕੀਤੀ ਹੋਵੇ ਜਾਂ ਪਲੱਸ 2 ਕੀਤੀ ਹੋਵੇ, ਠੀਕ ਹੈ ਜੀ। ਔਰ ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ ਹੀ ਕਰਨਗੇ ਜੀ। ਔਰ ਦਸੂਹਾ, ਹੁਸ਼ਿਆਰਪੁਰ, ਜਲੰਧਰ ਨੂੰ ਪਹਿਲ ਹੈਗੀ ਹੈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ, ਖੱਤਰੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, 1994 ਦਾ ਜਨਮ, 5 ਫੁੱਟ 5 ਹਾਈਟ ਹੈ ਜੀ। ਲੜਕੀ ਨੇ GNM ਕੀਤੀ ਹੈ, Diploma in Information and Technology, certified ਹੈ ਜੀ ਇਨ ਲੇਜ਼ਰ ਕੋਸਮੋਲੋਜੀ ਵਿੱਚ, ਠੀਕ ਹੈ ਜੀ। ਵਰਕਿੰਗ ਇਨ ਕਾਰਪੋਰੇਟ ਕੰਪਨੀ 'ਚ ਚੰਡੀਗੜ੍ਹ ਵਰਕ ਕਰਦੇ ਪਏ ਜੀ as a counsellor. Pure vegetarian ਹੈ ਜੀ। ਦੋ ਬ੍ਰਦਰ ਨੇ ਜੋ ਅਨਮੈਰਿਡ ਹੈ, ਇੱਕ ਸਿਸਟਰ ਮੈਰਿਡ ਹੈ ਆਸਟ੍ਰੇਲੀਆ ਮੈਲਬੌਰਨ ਵਿੱਚ, ਠੀਕ ਹੈ ਜੀ। ਲੜਕਾ ਚਾਹੀਦਾ ਹੈ ਜੋ ਆਸਟ੍ਰੇਲੀਆ ਦਾ ਹੋਵੇ, ਮੈਲਬੌਰਨ ਵਿੱਚ ਸੈਟਲ ਹੋਵੇ, ਠੀਕ ਹੈ ਜੀ। ਏਰੀਆ ਧੂਰੀ ਹੈ ਜੀ ਲੜਕੀ ਦਾ ਤੇ ਧੂਰੀ ਦੇ ਲਾਗੇ ਚਾਗੇ ਦੇ ਜਿਹੜੇ ਲੜਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਭੈਣ ਭਰਾਵਾਂ ਦਾ ਰਿਸ਼ਤਾ ਹੈ ਜੀ ਨਾ, ਇਹ ਬ੍ਰਦਰ ਦਾ ਰਿਸ਼ਤਾ ਹੈ ਜੀ, ਨਾਮ ਹਾਈਡ ਰੱਖਿਆ ਗਿਆ ਵਾ ਜੀ ਸੋਢੀ, ਖੱਤਰੀ ਸੋਢੀ ਨੇ, ਠੀਕ ਹੈ ਜੀ। 1986 ਦਾ ਜਨਮ। ਲੜਕੀ ਨੇ ਸਟੱਡੀ ਕੀਤੀ ਹੈ ਜੀ DMLT, ਠੀਕ ਹੈ ਜੀ, ਔਰ ਮੈਡੀਸਨ ਹੋਲਸੇਲਰ ਜੌਬ ਕਰਦੇ ਪਏ ਆ ਜੀ, ਸਮਾਰਟ ਇਨਕਮ ਹੈ। ਅਨਮੈਰਿਡ ਨੇ ਔਰ ਮਦਰ ਪੈਨਸ਼ਨ ਹੋਲਡਰ ਨੇ, ਪਿਤਾ ਜੀ ਨਹੀਂ ਹੈਗੇ। ਦੋ ਸਿਸਟਰਸ ਨੇ, ਇੱਕ ਮੈਰਿਡ ਹੈ ਆਸਟ੍ਰੇਲੀਆ ਦੇ ਵਿੱਚ। ਧੂਰੀ ਏਰੀਆ ਜੀ ਇਹਨਾਂ ਦਾ, ਠੀਕ ਹੈ ਜੀ। ਲੜਕੀ ਚਾਹੀਦੀ ਸਿੰਪਲ, ਲਵਿੰਗ ਨੇਚਰ ਦੀ ਹੋਣੀ ਚਾਹੀਦੀ ਹੈ। ਇੰਡੀਆ ਔਰ ਅਬਰੋਡ ਦੋਨੋਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੇ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਏ ਮਹਿਤਾ, ਦਿੱਲੀ ਤੋਂ ਬਿਲੋਂਗ ਕਰਦੇ ਹੋ, 1998 ਦਾ ਜਨਮ, 5 ਫੁੱਟ 8 ਇਹਨਾਂ ਦੀ ਹਾਈਟ ਹੈ ਜੀ, 11th ਪਾਸ ਹੈਗੇ ਨੇ, ਕਾਸਟ ਪੰਜਾਬੀ ਮਹਿਤਾ ਹੈ ਜੀ। ਆਪਣਾ ਬਹੁਤ ਵਧੀਆ ਘਰ-ਬਾਰ ਹੈ ਜੀ ਇਹਨਾਂ ਦਾ ਔਰ ਇਹਨਾਂ ਦਾ ਬਿਜ਼ਨਸ ਹੈ ਜੀ ਪਾਪਾ ਦੇ ਨਾਲ ਰਾਮਲੀਲਾ ਪਲੇ ਆਈਟਮ ਸਟੀਲ ਐਂਡ ਮੈਟਲ ਦੀ ਹੈ, ਠੀਕ ਹੈ ਜੀ। ਵੈਸ਼ਨੋ ਹੈ ਜੀ ਲੜਕਾ, ਇੱਕ ਸਿਸਟਰ ਹੈ ਜੋ ਹੈਪੀਲੀ ਮੈਰਿਡ ਨੇ। ਲੜਕੇ ਦੇ ਨਾ ਨੀ ਦੇ ਵਿੱਚ ਪ੍ਰੋਬਲਮ ਸੀ, ਸੋ ਹੁਣ ਠੀਕ ਹੈ, ਬਟ ਇੱਕ ਟੈਬਲੇਟ ਡੇਲੀ ਖਾਂਦੇ ਆ, ਠੀਕ ਹੈ ਜੀ। ਸੋ ਲੜਕੀ ਵਧੀਆ ਹੋਵੇ, ਵਧੀਆ ਨੇਚਰ ਦੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਇਹਨਾਂ ਦਾ ਆਪਣਾ ਘਰ ਹੈ ਜੀ, ਫਸਟ ਐਂਡ ਸੈਕਿੰਡ ਫਲੋਰ ਤੇ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਜੀ। ਦਿੱਲੀ ਦੇ ਰਹਿਣ ਵਾਲੇ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਏ ਸਿੰਘ, ਜਨਮ 1992, ਰਾਮਗੜ੍ਹੀਆ ਧੀਮਾਨ ਕਾਸਟ ਹੈ, 5 ਫੁੱਟ 9 ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੈ।
ਬ੍ਰਾਂਚ ਮੈਨੇਜਰ ਹੈਗੇ ਜੀ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਆਪਣੇ ਦੋ ਘਰ ਨੇ। ਏਰੀਆ ਇਹਨਾਂ ਦਾ ਫਤਿਹਗੜ੍ਹ ਸਾਹਿਬ ਹੈ ਜੀ। ਲੜਕੀ ਚਾਹੀਦੀ ਹੈ ਜੋ ਰਾਮਗੜ੍ਹੀਆ ਫੈਮਿਲੀ ਤੋਂ ਹੋਵੇ, ਸੋਹਣੀ ਹੋਵੇ, ਐਜੂਕੇਟਿਡ ਹੋਵੇ, ਹੋਰ ਕੋਈ ਡਿਮਾਂਡ ਨਹੀਂ ਜੀ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਨਿਊਜ਼ੀਲੈਂਡ ਸਿਟੀਜ਼ਨ, ਲੜਕੀ ਦਾ ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। 1992 ਦਾ ਜਨਮ, 5 ਫੁੱਟ 3 ਇਹਨਾਂ ਦੀ ਹਾਈਟ ਹੈ ਜੀ। BSc nursing plus law from New Zealand ਤੋਂ ਕੀਤੀ ਹੈ ਇਹਨਾਂ ਨੇ। ਰਜਿਸਟਰਡ ਨਰਸ ਹੈ ਜੀ, ਸਰਕਾਰੀ ਹਸਪੀਟਲ ਜੌਬ ਕਰਦੇ ਪਏ ਨੇ। ਏਰੀਆ ਇਹਨਾਂ ਦਾ ਜਲੰਧਰ ਹੈ ਜੀ, ਠੀਕ ਹੈ ਜੀ। ਔਰ ਨਿਊਜ਼ੀਲੈਂਡ ਦਾ ਸਿਟੀਜ਼ਨ ਨੇ। ਲੜਕਾ ਚਾਹੀਦਾ ਜੋ ਜੱਟ ਸਿੱਖ ਹੋਵੇ, ਸੋਹਣਾ ਹੋਵੇ, ਐਜੂਕੇਟਿਡ ਹੋਵੇ। ਆਸਟ੍ਰੇਲੀਆ, ਨਿਊਜ਼ੀਲੈਂਡ ਵਾਲਿਆਂ ਨੂੰ ਪਹਿਲ ਹੈਗੀ ਹੈ ਔਰ ਕੈਨੇਡਾ, ਇੰਡੀਆ ਵਾਲਿਆਂ ਨੂੰ, ਠੀਕ ਹੈ ਜੀ, ਤੁਸੀਂ ਵੀ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਜੀ, ਲੜਕੇ ਦਾ ਨਾਮ ਹਾਈਡ ਰੱਖਿਆ ਗਿਆ, ਕਾਸਟ ਸੋਨੀ ਰਾਜਪੂਤ ਸੁਨਿਆਰ ਹੈ ਜੀ। 1991 ਦਾ ਜਨਮ, 5 ਫੁੱਟ 10 ਹਾਈਟ ਹੈ ਜੀ। BCA ਕੀਤੀ ਹੋਈ ਲੜਕੇ ਨੇ ਔਰ work attendant in Punjab Health Welfare Department, ਠੀਕ ਹੈ ਜੀ। ਫਾਦਰ ਪ੍ਰਾਪਰਟੀ ਐਡਵਾਈਜ਼ਰ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਵੱਡਾ ਬ੍ਰਦਰ ਜੋ ਮੈਰਿਡ ਹੈ, ਅਬੋਹਰ ਇਹਨਾਂ ਦਾ ਏਰੀਆ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ, ਕੋਈ ਕਾਸਟ ਇਸ਼ੂ ਨਹੀਂ ਹੈ ਜੀ ਇਹਨਾਂ ਨੂੰ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਡਾਇਰੈਕਟ ਰਿਸ਼ਤੇ ਦੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਜੀ ਵੈਲ ਸੈਟਲਡ, ਲੜਕੇ ਦਾ ਨਾਮ ਜੇਤ ਸਿੰਘ, ਰਾਮਗੜ੍ਹੀਆ ਕਾਸਟ ਹੈ ਜੀ, 1990 ਦਾ ਜਨਮ, 5 ਫੁੱਟ 4 ਹਾਈਟ ਹੈ ਜੀ, ਕਲੀਨ ਸ਼ੇਵਡ, ਬਹੁਤ ਸੋਹਣਾ ਗੋਰਾ ਚਿੱਟਾ ਰੰਗ ਹੈ ਜੀ। ਔਰ ਲੜਕਾ ਗ੍ਰੈਜੂਏਟ ਹੈ, ਚੰਡੀਗੜ੍ਹ ਦੇ ਰਹਿਣ ਵਾਲੇ ਹੈ ਔਰ ਆਪਣਾ ਬਿਜ਼ਨਸ ਹੈ ਜੀ ਇਹਨਾਂ ਦਾ, ਕੰਪਿਊਟਰ ਸ਼ਾਪ ਹੈ ਬਹੁਤ ਵਧੀਆ, ਪਲੱਸ 10 ਏਕੜ ਲੈਂਡ ਵੀ ਹੈ ਇਹਨਾਂ ਕੋਲ ਹਿਮਾਚਲ ਦੇ ਵਿੱਚ। ਔਰ ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ, ਦੋ ਬ੍ਰਦਰ ਮੈਰਿਡ ਹੈ ਜੀ ਔਰ ਇੱਕ ਸਿਸਟਰ ਵੀ ਮੈਰਿਡ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਐਜੂਕੇਟਿਡ ਹੋਵੇ, ਵਧੀਆ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਲੜਕੀ ਦਾ ਰਿਸ਼ਤਾ ਜੀ, ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, 89 ਜਨਮ ਹੈ ਜੀ, 5 ਫੁੱਟ 4 ਹਾਈਟ ਹੈ, BSc nursing ਕਰਦੇ ਪਏ ਹੈ ਔਰ ਮਾਨਸਾ ਦੇ ਰਹਿਣ ਵਾਲੇ ਜੀ। ਲੜਕਾ ਚਾਹੀਦਾ ਵਾ ਜਿਹਦੇ ਕੋਲ 5 ਤੋਂ 7 ਕਿੱਲੇ ਜ਼ਮੀਨ ਹੋਵੇ, ਕੈਨੇਡਾ PR ਹੋਵੇ ਔਰ ਵੈਸ਼ਨੋ ਹੋਵੇ। ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ, ਲੜਕੇ ਦਾ ਨਾਮ ਜੀਤ ਸਿੰਘ, ਰਾਮਗੜ੍ਹੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 1990 ਦਾ ਜਨਮ, 5 ਫੁੱਟ 10 ਹਾਈਟ ਜੀ। ਸਟੱਡੀ ਇਹਨਾਂ ਨੇ ਕੀਤੀ ਡੀ ਫਾਰਮੇਸੀ ਔਰ ਜੌਬ ਕਰਦੇ ਪਏ ਜੀ ਮੈਨੇਜਰ ਇਨ ਫਾਰਮਾਕਿਊਟੀਕਲ ਕੰਪਨੀ ਦੇ ਵਿੱਚ। ਡਿਵੋਰਸ ਹੋਇਆ ਪਿਆ, ਏਰੀਆ ਇਹਨਾਂ ਦਾ ਲੁਧਿਆਣੇ ਹੈ ਜੀ, ਠੀਕ ਹੈ ਜੀ। ਪਿਤਾ ਜੀ ਦਾ ਮੈਡੀਕਲ ਸਟੋਰ ਹੈ, ਮਾਤਾ ਜੀ ਹੋਮ ਮੇਕਰ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਏਰੀਆ ਇਹਨਾਂ ਦਾ ਲੁਧਿਆਣਾ। ਲੜਕੀ ਚਾਹੀਦੀ ਹੈ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ ਔਰ ਪਰਿਵਾਰ ਦੀ ਵੈਲਿਊ ਸਮਝਣ ਵਾਲੀ ਹੋਵੇ, ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਜੇ ਸਿੰਘ ਅਰੋੜਾ, ਸਲੂਜਾ ਕਾਸਟ ਹੈ ਜੀ, 1992 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਬੀਏ ਪਾਸ ਹੈ, ਦਿੱਲੀ ਦੇ ਰਹਿਣ ਵਾਲੇ, ਪਰ ਇਹਨਾਂ ਦੀ ਬੈਕਗਰਾਉਂਡ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ, ਠੀਕ ਹੈ ਜੀ। ਵੈਸੇ ਦਿੱਲੀ ਰਹਿ ਰਹੇ ਹੈ ਔਰ ਬਿਜ਼ਨਸ ਇਹਨਾਂ ਦਾ ਹੈਗਾ ਜੀ ਪ੍ਰਿੰਟਿੰਗ ਪਲੱਸ ਪ੍ਰੋਪਰਟੀ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ, ਬਹੁਤ ਵਧੀਆ ਇਨਕਮ ਹੈਗੀ ਹੈ ਜੀ, ਵੈਲ ਸੈਟਲਡ ਨੇ। ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਭਰਾ ਜੋ ਆਸਟ੍ਰੇਲੀਆ ਦੇ ਵਿੱਚ ਹੈ। ਲੜਕੀ ਚਾਹੀਦੀ ਹੈ ਜਿਹਨੇ ਆਈਲੈਟਸ ਕੀਤੀ ਹੋਵੇ, ਪੀਟੀਈ ਕੀਤੀ ਹੋਵੇ ਔਰ ਆਸਟ੍ਰੇਲੀਆ ਜਾਣ ਦੀ ਚਾਹਵਾਨ ਹੋਣ, ਔਰ ਜਾਂ ਫਿਰ ਜੇ ਆਸਟ੍ਰੇਲੀਆ, ਉਹ ਵੀ ਸੰਪਰਕ ਕਰ ਸਕਦੇ ਜੀ ਇਹਨਾਂ ਨੂੰ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ, 1992 ਦਾ ਜਨਮ, ਛੀਂਬਾ ਦਰਜੀ ਸਿੱਖ ਹੈਗੇ ਹੈ ਜੀ, ਪਲੱਸ 2, ਸੌਰੀ, 5 ਫੁੱਟ 2 ਹਾਈਟ ਹੈ, ਬਹੁਤ ਸੋਹਣੀ ਹੈ ਜੀ ਲੜਕੀ। ਔਰ ਸਟੱਡੀ ਜੀ ਇਹਨਾਂ ਦੀ ਬੀਐਸਸੀ ਨਾਨ ਮੈਡੀਕਲ ਵਿੱਚ ਕੀਤੀ ਹੋਈ ਹੈ, ਪਲੱਸ ਬੀਐਡ ਕੀਤੀ ਹੋਈ ਹੈ ਮੈਥਸ ਔਰ ਸਾਇੰਸ ਵਿੱਚ, ਠੀਕ ਹੈ ਜੀ। ਟੀਚਿੰਗ, ਟਿਊਸ਼ਨਸ ਕਰਾਉਂਦੇ ਪਏ ਬੱਚਿਆਂ ਨੂੰ ਔਰ ਇੱਕ ਬ੍ਰਦਰ ਹੈ ਜੋ ਵੈਲ ਸੈਟਲਡ, ਬਿਜ਼ਨਸ ਹੈ ਜੀ, ਆਪਣੇ ਸ਼ੋਰੂਮ ਇਹਨਾਂ ਦੇ ਲੁਧਿਆਣੇ ਦੇ ਵਿੱਚ। ਲੜਕਾ ਚਾਹੀਦਾ ਜੋ ਜੱਟ ਸਿੱਖ ਹੋਵੇ, ਵੈਲ ਸੈਟਲਡ ਹੋਵੇ, ਠੀਕ ਹੈ ਜੀ। ਔਰ ਅਬਰੋਡ ਔਰ ਇੰਡੀਆ ਵਾਲੇ ਦੋਨੋਂ ਸੰਪਰਕ ਕਰ ਸਕਦੇ ਆ ਜੀ। ਲੜਕਾ ਪਰ ਸੈਟਲਡ ਹੋਣਾ ਚਾਹੀਦਾ ਵਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਲੜਕਾ ਬਿਜ਼ਨਸਮੈਨ ਹੈ ਜੀ, ਨਾਮ ਐਚ ਸਿੰਘ, ਸਿੱਖ ਕਾਸਟ ਹੈ ਜੀ, 1992 ਦਾ ਜਨਮ, 6 ਫੁੱਟ ਹਾਈਟ, ਪਲੱਸ 2 ਪਾਸ, ਇਹਨਾਂ ਦੀ ਮੈਡੀਕਲ ਸ਼ਾਪ ਹੈ ਜੀ ਔਰ ਏਰੀਆ ਲੁਧਿਆਣਾ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਐਨਆਰਆਈ ਹੈ ਜੀ ਲੜਕਾ, ਓਮਾਨ ਮਸਕਟ ਵਿੱਚ ਰਹਿੰਦੇ ਪਏ। ਨਾਮ ਐਸ, ਕੱਦ 6 ਫੁੱਟ 1 ਇੰਚ ਜੀ, ਕਾਸਟ ਚੌਧਰੀ ਹੈ, ਪਲੱਸ 2 ਪਾਸ, ਅੰਮ੍ਰਿਤਸਰ ਦੇ ਰਹਿਣ ਵਾਲੇ ਜੀ। ਲੜਕਾ ਇਸ ਟਾਈਮ ਤੇ ਓਮਾਨ ਮਸਕਟ ਵਿੱਚ ਰਹਿ ਰਿਹਾ ਔਰ ਜੌਬ ਕਰਦੇ ਪਏ ਹੈ। ਸੇਲਸ ਬ੍ਰਾਂਡ ਐਗਜ਼ੀਕਿਊਟਿਵ ਬ੍ਰਾਂਡ ਹੈਗਾ ਜੀ ਇਹਨਾਂ ਦਾ ਜੌਨਸਨਸ ਐਂਡ ਜੌਨਸਨਸ ਵਿੱਚ, ਠੀਕ ਹੈ ਜੀ। ਔਰ ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ, ਇੱਕ ਸਿਸਟਰ, ਦੋਨੋਂ ਮੈਰਿਡ ਹੈ ਜੀ। ਲੜਕੀ ਵਧੀਆ ਹੋਵੇ, ਘਰੇਲੂ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ, 1978 ਦਾ ਜਨਮ ਹੈ ਜੀ, 6 ਫੀਟ ਹਾਈਟ ਹੈ, ਗ੍ਰੈਜੂਏਟ ਹੈ ਜੀ, ਵੈਲ ਸੈਟਲਡ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਮੈਰਿਟਲ ਸਟੇਟਸ ਡਿਵੋਰਸ ਹੈ ਜੀ ਔਰ ਪਿਤਾ ਜੀ ਵੀ ਬਿਜ਼ਨਸਮੈਨ ਨੇ ਔਰ ਪਲੱਸ ਇਹਨਾਂ ਨੂੰ ਰੈਂਟਲ ਇਨਕਮ ਵੀ ਆਉਂਦੀ ਹੈ। ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ, ਇੱਕ ਸਿਸਟਰ, ਦੋਨੋਂ ਮੈਰਿਡ, ਠੀਕ ਹੈ ਜੀ। ਲੁਧਿਆਣਾ ਇਹਨਾਂ ਦਾ ਏਰੀਆ ਲੁਧਿਆਣਾ ਜੀ, ਲੜਕਾ ਵੀ ਵੈਸ਼ਨੂ ਹੈ, ਪਰਿਵਾਰ ਵਧੀਆ, ਲੜਕੀ ਵਧੀਆ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।